ਜਿਤਨਾ ਚਿਰ ਤੱਕ ਤੇਰੇ ਸਰੀਰ ਵਿੱਚ ਸਵਾਸ ਚੱਲਦੇ ਪਏ ਨੇ, ਇਹਨਾਂ ਸਵਾਸਾਂ ਨੂੰ ਸਫਲਾ ਕਰ, ਆਪਣੇ ਜੀਵਨ ਨੂੰ ਸਫਲਾ ਕਰ ਤੇ ਸੰਸਾਰ ਦੇ ਵਿੱਚ ਆਇਆ ਐਸੀ ਨੇਕ ਕੰਮ ਕਰਕੇ ਜਾ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਵੇਗਾ। ਐਸੀ ਨੇਕ ਕਮਾਈ ਕਰਕੇ ਜਾ ਕਿ ਤੇਰੇ ਜਾਣ ਤੋਂ ਬਾਅਦ ਵੀ ਤੈਨੂੰ ਇਸ ਸੰਸਾਰ ਦੇ ਵਿੱਚ ਹਮੇਸ਼ਾ ਦੇ ਲਈ ਯਾਦ ਰੱਖਿਆ ਜਾਵੇ। ਤੇ ਆਓ ਗੁਰੂ ਪਿਆਰਿਓ, ਕਹਾਂ ਵਿਸਾਸਾ ਇਸ ਭਾਂਡੇ ਕਾ, ਇਤਨਾ ਕੁ ਲਾਗੈ ਠਨਕਾ। ਕਹਾਂ ਵਿਸਾਸਾ ਇਸ ਭਾਂਡੇ ਕਾ, ਕਹਾਂ ਵਿਸਾਸਾ ਇਸ ਭਾਂਡੇ ਕਾ, ਇਤਨਾ ਕੁ ਲਾਗੇ ਠਨਕਾ, ਇਤਨਾ ਕੁ ਲਾਗੇ ਠਨਕਾ। ਕਹਾਂ ਵਿਸਾਸਾ ਇਸ ਭਾਂਡੇ ਕਾ, ਕਹਾਂ ਵਿਸਾਸਾ ਇਸ ਭਾਂਡੇ ਕਾ, ਇਤਨਾ ਕੁ ਲਾਗੇ ਠਨਕਾ, ਇਤਨਾ ਕੁ ਲਾਗੇ ਠਨਕਾ। ਕਹਾਂ ਵਿਸਾਸਾ ਇਸ ਭਾਂਡੇ ਕਾ, ਕਹਾਂ ਵਿਸਾਸਾ ਇਸ ਭਾਂਡੇ ਕਾ। ਹਰ ਬਿਨ ਕੌਣ ਸਹਾਈ ਮਨ ਕਾ, ਮਾਤ ਪਿਤਾ ਭਾਈ ਸੁਤ ਕਾ, ਹਿਤ ਲਾਗੋ ਸਭ ਫਨ ਕਾ, ਹਿਤ ਲਾਗੋ ਸਭ ਫਨ ਕਾ। ਕਹਾਂ ਵਿਸਾਸਾ ਇਸ ਭਾਂਡੇ ਕਾ, ਕਹਾਂ ਵਿਸਾਸਾ ਇਸ ਭਾਂਡੇ ਕਾ। ਆਗੇ ਕੋ ਕਿਛ ਕੁਲਹਾ ਬਾਂਧੋ, ਆਗੇ ਕੋ ਕਿਛ ਕੁਲਹਾ ਬਾਂਧੋ, ਕਿਆ ਪਰਵਾਹ ਸਾ ਤਨ ਕਾ, ਕਿਆ ਪਰਵਾਹ ਸਾ ਤਨ ਕਾ।
ਕਹਾਂ ਵਿਸਾਸਾ ਇਸ ਭਾਂਡੇ ਕਾ, ਕਹਾਂ ਵਿਸਾਸਾ ਇਸ ਭਾਂਡੇ ਕਾ। ਸਗਲ ਧਰਮ ਪੁਨ ਫਲ ਪਾਵੋ, ਸਗਲ ਧਰਮ ਪੁਨ ਫਲ ਪਾਵੋ, ਧੂਰ ਪਾਛੋ ਸਭ ਜਨ ਕਾ, ਧੂਰ ਪਾਛੋ ਸਭ ਜਨ ਕਾ। ਕਹਿ ਕਬੀਰ ਸੁਨੋ ਰੇ ਸੰਤੋ, ਕਹਿ ਕਬੀਰ ਸੁਨੋ ਰੇ ਸੰਤੋ, ਏ ਮਨ ਉਡਨ ਪਖੇਰੂ ਬਨ ਕਾ, ਏ ਮਨ ਉਡਨ ਪਖੇਰੂ ਬਨ ਕਾ। ਕਹਾਂ ਵਿਸਾਸਾ ਇਸ ਭਾਂਡੇ ਕਾ, ਕਹਾਂ ਵਿਸਾਸਾ ਇਸ ਭਾਂਡੇ ਕਾ। ਇਤਨਾ ਕੁ ਲਾਗੇ ਠਨ ਕਾ, ਇਤਨਾ ਕੁ ਲਾਗੇ ਠਨ ਕਾ। ਕਹਾਂ ਵਿਸਾਸਾ ਇਸ ਭਾਂਡੇ ਕਾ, ਕਹਾਂ ਵਿਸਾਸਾ ਇਸ ਭਾਂਡੇ ਕਾ, ਕਹਾਂ ਵਿਸਾਸਾ ਇਸ ਭਾਂਡੇ ਕਾ।
ਜੇਹਾ ਧਿਰ ਲਿਖਿਆ ਤੇਹਾ ਹੁਕਮ ਕਮਾਏ। ਭਲੇ ਆਵੇ ਨਾਨਕਾ ਸਦ ਉਠੀ ਜਾਇ। ਅਨੰਦ ਗੁਣੀ ਨਿਧਾਨ ਗੁਰੂ ਗਰੀਬ ਨਵਾਜ, ਗੁਰੂ ਗਰੀਬ ਨਵਾਜ, ਗਰੀਬ ਨਵਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੇ ਜਦੋਂ ਖਬਰ ਪੜ੍ਹੀ, ਮੈਂ ਰੋਪੜ ਰਹਿਣਾ, ਪਹਿਲਾਂ ਇਸੇ ਦਰਬਾਰ ਦੀ ਮਹਾਰਾਜ ਨੇ ਬੜੀ ਸੇਵਾ ਲਈ ਹੈ ਸਾਤੋਂ ਛੋਟੇ ਹੁੰਦਿਆਂ ਤੋਂ, ਉਦੋਂ ਮੁੱਖ ਇੱਧਰ ਹੁੰਦਾ ਸੀ। ਸੋ ਰਹਿ ਨਹੀਂ ਹੋਇਆ ਵੀ ਇੱਕ ਸ਼ਬਦ ਜ਼ਰੂਰ ਪੜ੍ਹੀਏ।
ਸੱਜਣ ਮੇਰੇ ਰੰਗਲੇ ਜਾਏ ਸੁ ਤੇਜੀ ਜਾਣ। ਸਾਡੇ ਵੀਰ ਜਰਨੈਲ ਸਿੰਘ ਜੀ, ਜਦੋਂ ਕਿਤੇ ਅਸੀਂ ਰੋਪੜ ਨੂੰ ਜਾਣਾ, ਇਹਨਾਂ ਨੇ ਵੀ ਬਾਅਦ ਚੱਲਣਾ। ਹਰਾ ਜਿਹਾ ਬੈਗ ਹੁੰਦਾ ਸੀ ਇਹਨਾਂ ਕੋਲ ਸਰਕਾਰੀ ਨੌਕਰੀ ਵਾਲਿਆਂ ਦਾ। ਸੋ ਬੜਾ ਦੁੱਖ ਹੋਇਆ, ਬੱਚੇ ਤਾਂ ਛੋਟੇ ਸੀ ਜਦੋਂ ਮੈਂ ਰੋਪੜ ਚਲੇ ਗਿਆ ਸੀ। ਜਦੋਂ ਇਹਨਾਂ ਨੂੰ ਕੋਈ ਦੱਸੂਗਾ ਫਿਰ ਪਤਾ ਲੱਗ ਜੂਗਾ ਵੀ ਮੈਂ ਕਿਹੜੇ ਪਰਿਵਾਰ ਚੋਂ ਹਾਂ। ਆਓ ਕਿਰਪਾ ਕਰਿਓ, ਜਿੰਨਾ ਕੁ ਆਪਾਂ ਆਪਣੀ ਰਸਨਾ ਨਾਲ ਸਿਮਰਨ ਮਹਾਰਾਜ ਦੀ ਹਜ਼ੂਰੀ ਅੰਦਰ ਬੈਠ ਕਰਕੇ ਇੱਕ ਮਨ ਇੱਕ ਚਿੱਤ ਹੋ ਕੇ ਆਪਾਂ 2 ਮਿੰਟ ਪਹਿਲਾਂ ਸਿਮਰਨ ਤੇ ਲਾਉਣੇ ਆ। ਸਾਰੇ ਹੀ ਆਪਣੀਆਂ ਆਪਣੀਆਂ ਅੱਖਾਂ ਮੀਟ ਲਓ, ਚੌਂਕੜੇ ਮਾਰ ਲਓ, ਧਿਆਨ ਮਹਾਰਾਜ ਦੇ ਚਰਨਾਂ ਵਿੱਚ ਆਪਾਂ ਲੈ ਜਾਈਏ। ਉਹ ਕੀਤਾ ਹੋਇਆ ਸਿਮਰਨ ਸਵਰਗਵਾਸੀ ਸਾਡੇ ਵੀਰ ਜਰਨੈਲ ਸਿੰਘ ਦੀ ਰੂਹ ਨੂੰ ਸ਼ਾਂਤੀ ਜ਼ਰੂਰ ਮਿਲੇਗੀ। ਆਓ ਕਰੋ ਕਿਰਪਾ। ਵਾਹਿਗੁਰੂ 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 ਵਾਹਿਗੁਰੂ। ਕਰੋ ਕਿਰਪਾ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੋਈ ਰਸਨਾ ਵਾਂਝੀ ਨਾ ਰਹੇ ਭਾਈ, ਕਿਰਪਾ ਕਰੋ। ਵਾਹਿ ਵਾਹਿ ਵਾਹਿਗੁਰੂ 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 ਵਾਹਿਗੁਰੂ।
ਦੇਖੈ ਦੇਖੈ ਸੁਣੈ ਬੋਲੇ, ਦੌਰਿਓ ਫਿਰਤ ਹੈ, ਕੈਸੇ ਨਚਤ ਹੈ, ਦੌਰਿਓ ਫਿਰਤ ਹੈ, ਕੈਸੇ ਨਚਤ ਹੈ। ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਜਬ ਕਿਛ ਪਾਵੈ ਤਬ ਗਰਬ ਕਰਤ ਹੈ। ਜਬ ਕਿਛ ਪਾਵੈ ਤਬ ਗਰਬ ਕਰਤ ਹੈ। ਮਾਇਆ ਗਈ ਤਬ ਰੋਵਨ ਲਗਤ ਹੈ। ਮਾਇਆ ਗਈ ਤਬ ਰੋਵਨ ਲਗਤ ਹੈ। ਦੌਰਿਓ ਫਿਰਤ ਹੈ, ਕੈਸੇ ਨਚਤ ਹੈ, ਦੌਰਿਓ ਫਿਰਤ ਕੈਸੇ ਨਚਤ ਹੈ, ਮਾਟੀ ਕੋ ਪੂਤਰਾ ਕੈਸੇ ਨਚਤ ਹੈ, ਮਾਟੀ ਕੋ ਪੂਤਰਾ ਕੈਸੇ ਨਚਤ ਹੈ। ਦੇਖੈ ਦੇਖੈ ਸੁਨੈ ਬੋਲੇ, ਦੇਖੈ ਦੇਖੈ ਸੁਨੈ ਬੋਲੇ, ਦੌਰਿਓ ਫਿਰਤ ਹੈ, ਕੈਸੇ ਨਚਤ ਹੈ, ਦੌਰਿਓ ਫਿਰਤ ਹੈ, ਕੈਸੇ ਨਚਤ ਹੈ, ਮਾਟੀ ਕੋ ਪੂਤਰਾ ਕੈਸੇ ਨਚਤ ਹੈ, ਮਾਟੀ ਕੋ ਪੂਤਰਾ ਕੈਸੇ ਨਚਤ ਹੈ। ਮਨ ਬਚ ਕਰਮ ਰਸ ਕਛ ਹੈ ਲਵਾਨਾ, ਮਨ ਬਚ ਕਰਮ ਰਸ ਕਛ ਹੈ ਲਵਾਨਾ। ਇਨਸ ਕਿਆ ਜਾਏ ਕਹੂੰ ਸਮਾਨਾ, ਇਨਸ ਕਿਆ ਜਾਏ ਕਹੂੰ ਸਮਾਨਾ, ਦੌਰਿਓ ਫਿਰਤ ਹੈ, ਕੈਸੇ ਨਚਤ ਹੈ, ਦੌਰਿਓ ਫਿਰਤ ਹੈ, ਕੈਸੇ ਨਚਤ ਹੈ, ਮਾਟੀ ਕੋ ਪੂਤਰਾ ਕੈਸੇ ਨਚਤ ਹੈ, ਮਾਟੀ ਕੋ ਪੂਤਰਾ ਕੈਸੇ ਨਚਤ ਹੈ। ਦੇਖੈ ਦੇਖੈ ਸੁਨੈ ਬੋਲੇ, ਦੇਖੈ ਦੇਖੈ ਸੁਨੈ ਬੋਲੇ, ਦੌਰਿਓ ਫਿਰਤ ਹੈ, ਕੈਸੇ ਨਚਤ ਹੈ, ਦੌਰਿਓ ਫਿਰਤ ਹੈ, ਕੈਸੇ ਨਚਤ ਹੈ, ਮਾਟੀ ਕੋ ਪੂਤਰਾ ਕੈਸੇ ਨਚਤ ਹੈ, ਮਾਟੀ ਕੋ ਪੂਤਰਾ ਕੈਸੇ ਨਚਤ ਹੈ।
ਕਹਿ ਰਵਿਦਾਸ ਬਾਜੀ ਜਗ ਪਾਈ, ਕਹਿ ਰਵਿਦਾਸ ਬਾਜੀ ਜਗ ਪਾਈ, ਬਾਜੀਗਰ ਸੋ ਮੋਹੇ ਪ੍ਰੀਤ ਮਨ ਆਈ। ਕਹਿ ਰਵਿਦਾਸ ਬਾਜੀ ਜਗ ਪਾਈ, ਬਾਜੀਗਰ ਸੋ ਮੋਹੇ ਪ੍ਰੀਤ ਬਨ ਆਈ। ਦੌਰਿਓ ਫਿਰਤ ਹੈ ਕੈਸੇ ਨਚਤ ਹੈ, ਦੌਰਿਓ ਫਿਰਤ ਹੈ ਕੈਸੇ ਨਚਤ ਹੈ, ਮਾਟੀ ਕੋ ਪੂਤਰਾ ਕੈਸੇ ਨਚਤ ਹੈ, ਮਾਟੀ ਕੋ ਪੂਤਰਾ ਕੈਸੇ ਨਚਤ ਹੈ। ਦੇਖੈ ਦੇਖੈ ਸੁਨੈ ਬੋਲੇ, ਦੇਖੈ ਦੇਖੈ ਸੁਨੈ ਬੋਲੇ, ਦੌਰਿਓ ਫਿਰਤ ਹੈ ਕੈਸੇ ਨਚਤ ਹੈ, ਦੌਰਿਓ ਫਿਰਤ ਹੈ ਕੈਸੇ ਨਚਤ ਹੈ, ਮਾਟੀ ਕੋ ਪੂਤਰਾ ਕੈਸੇ ਨਚਤ ਹੈ, ਮਾਟੀ ਕੋ ਪੂਤਰਾ ਕੈਸੇ ਨਚਤ ਹੈ, ਕੈਸੇ ਨਚਤ ਹੈ, ਕੈਸੇ ਨਚਤ ਹੈ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਕੀਰਤਨ ਕਰਦਿਆਂ, ਗੁਰਬਾਣੀ ਪੜ੍ਹਦਿਆਂ ਅਨੇਕਾਂ ਹੀ ਭੁੱਲਾਂ ਗਲਤੀਆਂ ਹੋ ਜਾਂਦੀਆਂ ਹਨ, ਸੋ ਸੰਗਤ ਬਖਸ਼ਣ ਯੋਗ ਹੈ ਜੀ। ਭਾਈ ਸਾਹਿਬ ਹੋਰਾਂ ਨੇ ਬਹੁਤ ਮਿੱਠੀ ਆਵਾਜ਼ ਵਿੱਚ ਰਸ ਭਿੰਨਾ ਕੀਰਤਨ ਆਪ ਜੀ ਨੂੰ ਸਰਵਣ ਕਰਾਇਆ ਹੈ। ਜਿਹਾ ਚਿਰੀ ਦੇਖਿਆ ਤੇਹਾ ਹੁਕਮ ਕਮਾਏ ਘੱਲੇ ਆਵੇ ਨਾਨਕਾ। ਸੱਦ ਉਠੀ ਚਾਹੇ ਦੇ ਮਹਾਂਵਾਕਾਂ ਅਨੁਸਾਰ ਸਾਡੇ ਵੀਰ ਸਵਰਗੀ ਜਰਨੈਲ ਸਿੰਘ ਜੀ, ਪਿਤਾ ਹਰਚੰਦ ਸਿੰਘ ਜੀ ਦੇ ਬੇਟੇ ਸਨ, ਮਾਤਾ ਤੇਜ ਕੌਰ। ਉਹ ਦਿਨ ਨਹੀਂ ਭੁੱਲਦੇ ਜਦੋਂ ਅਸੀਂ ਇੱਥੇ ਖੇਡਦੇ ਹੁੰਦੇ ਸੀ ਛੋਟੇ ਹੁੰਦੇ। ਸੋ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਸੰਗਤ ਇੱਕ ਐਸੀ ਹੈ ਜਿਹੜਾ ਸਿਮਰਨ ਕੀਤਾ ਹੋਇਆ ਜਾਂ ਬਾਣੀ ਪੜ੍ਹੀ ਹੋਈ ਇਕੱਠੇ ਸਾਧ ਸੰਗ ਕਰਕੇ ਸਤਸੰਗ 'ਚ ਬਹਿੰਦੇ ਹਾਂ ਜਦ ਅਸੀਂ, ਉਸ ਵਿਛੜੀ ਹੋਈ ਰੂਹ ਨੂੰ ਮੇਰਾ ਮੰਨਣਾ ਹੈ ਵੀ ਸ਼ਾਂਤੀ ਜ਼ਰੂਰ ਮਿਲਦੀ ਹੈ ਜੀ। ਜਿੱਥੇ ਵੀ ਕਦੇ ਸਮਾਂ ਬਣੇ ਅਸੀਂ ਗੱਲਾਂ ਛੱਡ ਕੇ ਜੇ ਸਿਮਰਨ ਵਿੱਚ ਜੁੜ ਜਾਈਏ ਜਾਂ ਬਾਣੀ ਪੜ੍ਹ ਹੋ ਰਹੀ ਹੈ ਉਹਦੇ ਨਾਲ ਜੁੜ ਜਾਈਏ ਤਾਂ ਸਾਡਾ ਵੀ ਭਲਾ ਹੈ, ਉਸ ਜੀਵ ਦਾ ਵੀ ਭਲਾ ਜਿਹੜਾ ਸਾਡੇ ਵਿੱਚੋਂ ਚਲਾ ਜਾਂਦਾ ਹੈ। ਮੈਂ ਬਹੁਤਾ ਵਿਦਵਾਨ ਤਾਂ ਨਹੀਂ, ਪਰ ਮੇਰੇ ਨਗਰ ਕਰਕੇ ਮੈਨੂੰ ਮਾਣ ਹੈ। ਇੱਥੇ ਮੇਰਾ ਗੁਰਦੁਆਰੇ 'ਚ ਜਦੋਂ ਛੋਟੇ ਹੁੰਦੇ ਸੀ ਸੇਵਾ ਮਹਾਰਾਜ ਸਾਤੋਂ ਲੈਂਦੇ ਹੁੰਦੇ ਸੀ, ਉਦੋਂ ਤਾਂ ਘੰਟੀਆਂ ਖੜਕਾ ਖੜਕਾ ਕੇ ਪੈਸੇ ਇਕੱਠੇ ਕਰਦੇ ਸੀ। ਹੁਣ ਤਾਂ ਆਪੇ ਹੀ ਆ ਜਾਂਦੀ ਹੈ ਮਾਇਆ ਗੁਰਦੁਆਰਾ ਸਾਹਿਬ, ਸਾਰਿਆਂ ਨੂੰ ਪਤਾ, ਪੜ੍ਹੇ ਲਿਖੇ ਬੈਠੇ ਹੋ। ਸੋ ਆਓ ਆਨੰਦ ਸਾਹਿਬ ਵਿੱਚ ਜੁੜਨਾ ਕਰੀਏ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਜਿਨ੍ਹਾਂ ਨੇ ਲੰਗਰ ਛਕ ਲਿਆ ਬੜੀ ਚੰਗੀ ਗੱਲ ਹੈ, ਜਿਨ੍ਹਾਂ ਨੇ ਅਜੇ ਤੱਕ ਲੰਗਰ ਨਹੀਂ ਛਕਿਆ ਉਹ ਲੰਗਰ ਜ਼ਰੂਰ ਛਕ ਕੇ ਜਾਣ ਜੀ। ਆਓ ਆਨੰਦ ਸਾਹਿਬ ਵਿੱਚ ਜੁੜਨਾ ਕਰੀਏ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸੇਤੀ ਮਨ ਵਜੀਆਂ ਵਧਾਈਆਂ।
ਸਹਿਜ
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਗੁਰ ਗਾਵੋ ਹਰੀ ਕੇਰਾ ਮਨ ਵਸਾਇਆ।
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ ਕਾਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕੋ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੇ ਮਨ ਵਾਜੇ ਸ਼ਬਦ ਘਨੇਰੇ।
ਕਰੋ ਕਿਰਪਾ ਭਾਈ ਸਾਹਿਬ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ।